ਜੀ ਬਾਬਾ ਖਜ਼ਾਨ। ਲਓ ਬਾਈ ਜੀ, ਆ ਚੱਲਿਆ ਬਾਈ ਜੀ, ਇਹ ਬੱਚਾ ਵੀ ਅੱਜ ਆ ਟਰਾਫੀ ਜਿੱਤਣ ਦਾ ਵੱਡਾ ਦਾਅਵੇਦਾਰ ਆ। ਇਹ ਲੰਗ ਦੇ ਕੋਲੇ ਬੇਲਾ ਸਿੰਘ ਲੰਗ, ਰਾਜੂ ਗੁਜਰਾਲ, ਦਵਿੰਦਰ। ਆ ਬਾਈ ਜੀ ਚੱਲਿਆ ਜਿਹੜਾ ਹਰੇ ਝੁੱਲ ਵਾਲਾ, ਇਹ ਮਲੇਰਕੋਟਲਾ ਜ਼ਿਲ੍ਹੇ ਦਾ ਪਿੰਡ ਭੂਦਨ ਆ, ਭੂਦਨ। ਬਾਈ ਜੀ, ਜਿਵੇਂ ਗੱਲ ਫਾਈਨਲ 'ਚ ਕਬੱਡੀ 'ਚ ਇੱਕ ਪਾਸੇ ਸ਼ੀਲੂ ਹੋਵੇ ਨਾ, ਇੱਕ ਪਾਸੇ ਪੰਜਾਬ ਦੇ ਧਾਕੜ ਜਾਫੀ ਖੜੇ ਹੋਣ, ਤੇ ਉਹ ਮੁਕਾਬਲਾ ਤੇ ਪੂਰੇ ਵੀਹ ਸੈਕਿੰਡ ਦੇ ਨਾਲ ਲੱਗਿਆ ਹੋਇਆ, ਹਜੇ ਘੱਟ ਸਮਾਂ ਤੀਰ ਕਮਾਨ ਚ। ਬਹੁਤ ਧੰਨਵਾਦ ਦਰਸ਼ਕ ਵੀਰੋ, ਪਿੱਛੇ ਹੀ ਰਹੋ, ਬਸ ਪਿੱਛੇ ਰਹੋ ਬਾਈ ਜੀ, ਪਿੱਛੇ। ਸੋ ਵੱਡਾ ਧੰਨਵਾਦ ਆ ਬਾਈ ਜੀ। ਕਰ ਦੋ, ਕਰ ਦੋ, ਹੋ ਜਾਓ ਪਿੱਛੇ। ਆ ਗਈ ਬਾਈ। ਇੱਕ ਮਿੰਟ, ਅਪ ਉੱਨੀ ਸੈਕਿੰਡ ਪੈਂਤੀ ਪੁਆਇੰਟ ਲੱਗ ਗਿਆ ਬਾਈ ਜੀ ਸਮਾਂ ਉੱਨੀ ਸੈਕਿੰਡ। ਮਾਰਿਓ ਬਾਬਾ ਜੀ ਨਿਗਾਹ। ਇਹ ਬਾਈ ਜੀ ਭੱਜ ਗਿਆ ਉਰਲੇ ਪਾਸੇ ਬੇਲਾ ਸਿੰਘ ਲੰਗ, ਰਾਜੂ ਗੁਜਰਾਲ, ਦਵਿੰਦਰ ਗੁਜਰਾਲ। ਅੱਜ ਕਰਦਾ ਅਰਸ਼ ਚਤਾਮਲੇ ਵਾਲਾ ਗਡਵਾਨੀ ਬਈ। ਅੱਜ ਅਰਸ਼ ਚਤਾਮਲੇ ਵਾਲਿਆਂ ਨੇ ਬਾਹਾਂ ਮੂਹਰੇ ਕੱਢ ਕੇ ਰੱਖਤੀਆਂ। ਤੇ ਪਰਲੇ ਪਾਸੇ ਮਲੇਰਕੋਟਲਾ ਜ਼ਿਲ੍ਹਾ, ਉਹਦਾ ਪਿੰਡ ਆ ਭੂਦਨ। ਇਹ ਭੂਦਨੀ ਹੈ ਬਾਈ ਅਵਤਾਰ ਦਾ, ਜੱਸੀ ਦਾ, ਅਮਰਤ ਦਾ, ਚਮਕੌਰ ਭੂਦਨ ਵਾਲੇ ਦਾ। ਭੱਜ ਗਿਆ ਰਾਜੂ ਗੁੱਜਰ।